ਆਹ ਦੇਖੋ ਜੀ, ਪਜੈਰੋ ਗੱਡੀ ਅਸੀਂ ਵਿੱਚੋਂ ਖੋਲ੍ਹ ਕੇ ਵੀ ਦੇਖੀ, ਖੁੱਲ੍ਹੀ ਹੋਈ ਪਈ ਸੀ। ਆਹ ਕਦੇ ਇਹ ਸੀਟ ਤੇ ਉੱਤੇ ਸੁਰਜੀਤ ਬਿੰਦਰਖੀਆ ਸਾਹਿਬ ਬੈਠੇ ਹੋਣਗੇ। ਤੇ ਜਿਵੇਂ ਸੰਧੂ ਸ਼ਮਸ਼ੇਰ ਜੀ ਦੱਸਦੇ ਆ, ਹੌਲੀ ਹੌਲੀ ਬਿਮਾਰ ਰਹਿਣ ਲੱਗ ਗਏ ਸੀ ਉਹ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਰੋਪੜ ਜ਼ਿਲ੍ਹੇ ਦੇ ਪਿੰਡ ਬਿੰਦਰਖ। ਤੁਹਾਨੂੰ ਦਿਖਾਵਾਂਗੇ ਸੁਰਜੀਤ ਬਿੰਦਰਖੀਆ ਜੀ ਦਾ ਜੱਦੀ ਘਰ, ਜਿੱਥੇ ਉਹਨਾਂ ਦਾ ਬਚਪਨ ਬੀਤਿਆ। ਆਪਾਂ ਨਿੱਕੇ ਹੁੰਦੇ ਟੀਵੀ ਦੇ ਵਿੱਚ ਦੇਖਦੇ ਰਹੇ ਹਾਂ, ਹਨਾ, ਤੇਰੇ 'ਚ ਤੇਰਾ ਯਾਰ ਬੋਲਦਾ। ਅੱਜ ਵੀ ਬਹੁਤ ਕਲਾਕਾਰ ਉਹਨਾਂ ਦੇ ਗੀਤ ਸਟੇਜ ਤੇ ਗਾ ਕੇ ਆਪਦੀ ਰੋਜੀ ਰੋਟੀ ਕਮਾ ਰਹੇ ਆ। ਉਹਨਾਂ ਦੇ ਇੱਥੇ ਕੋਈ ਨਹੀਂ ਰਹਿੰਦਾ ਜੀ। ਉਹਨਾਂ ਦੇ ਸਾਹਮਣੇ ਘਰ ਦੇ ਵਿੱਚ ਨੌਕਰ ਰਹਿੰਦੇ ਆ, ਉਹਨਾਂ ਤੋਂ ਅਸੀਂ ਗੇਟ ਖੁਲਵਾਇਆ। ਆਹ ਸਾਹਮਣੇ ਸੁਰਜੀਤ ਬਿੰਦਰਖੀਆ ਸਾਹਿਬ ਦੀ ਪਜੈਰੋ ਗੱਡੀ ਖੜ੍ਹੀ ਹੈ, ਜਿਹੜੀ ਉਸ ਸਮੇਂ ਦੀ ਟੌਪ ਦੀ ਗੱਡੀ ਸੀਗੀ, ਜਿਹਦੇ ਉੱਤੇ ਉਹਨਾਂ ਨੇ ਪੂਰੇ ਭਾਰਤ ਦੇ ਵਿੱਚ ਪ੍ਰੋਗਰਾਮ ਲਾਉਣ ਜਾਂਦੇ ਸੀ। ਇਹ ਗੱਡੀ ਨੂੰ ਲੋਕ ਖੜ੍ਹ ਖੜ੍ਹ ਦੇਂਦੇ ਸੀਗੇ, ਬਹੁਤ ਚੜ੍ਹਾਈ ਸੀ ਇਹ ਗੱਡੀ ਦੀ। ਆਹ ਉਹਨਾਂ ਦਾ ਸਕੂਟਰ ਹੈ, ਜਿਹਦੇ ਉੱਤੇ ਉਹਨਾਂ ਨੇ ਕਦੇ ਮੋਹਾਲੀ ਦੇ, ਲੁਧਿਆਣੇ ਦੇ ਗੇੜੇ ਲਾਏ ਹੋਣਗੇ, ਹੈ ਨਾ, ਸਟਰਗਲ ਕੀਤਾ। ਜਿਵੇਂ ਸੰਧੂ ਸ਼ਮਸ਼ੇਰ ਜੀ ਦੱਸਦੇ ਹੁੰਦੇ ਉਹਨਾਂ ਨੇ ਗੱਲਾਂ ਵੀ ਸਕੂਟਰ 'ਤੇ ਰਾਤ ਨੂੰ ਬਿੰਦਰਖੀਏ ਨੇ ਜਾਣਾ ਪਿੰਡ, ਹੈ ਨਾ। ਅਤੇ ਹੁਣ ਉਹਨਾਂ ਦੀ ਫੈਮਿਲੀ ਸਾਰੀ ਮੋਹਾਲੀ ਰਹਿ ਰਹੀ ਆ। ਆਹ ਉਸ ਸਮੇਂ ਦੀ ਟੌਪ ਦੀ ਪਾਈ ਹੋਈ ਕੋਠੀ ਅਤੇ ਆਹ ਟੌਪ ਦੀ ਗੱਡੀ। ਅਤੇ ਉਹਨਾਂ ਦੇ ਬੇਟੇ ਨੂੰ ਹੱਥ ਜੋੜ ਕੇ ਬੇਨਤੀ ਵੀ ਆਹ ਗੱਡੀ ਨੂੰ ਸੰਭਾਲਿਆ ਜਾਵੇ, ਐਡੇ ਤਕੜੇ ਮਹਾਨ ਕਲਾਕਾਰ ਦੀ, ਹੈ ਨਾ, ਯਾਦ ਜਿਹਦੇ ਵਿੱਚ ਉਹਨਾਂ ਨੇ ਕਦੇ ਬੈਠੇ, ਹੈ ਨਾ। ਉਹ ਤਾਂ ਬਹੁਤ ਉਹਨਾਂ ਦੇ ਰਿਕਾਰਡ ਬਣਾਏ ਹੋਏ ਆ, ਲੰਮੀਆਂ ਲੰਮੀਆਂ ਹੇਕਾਂ ਲਾ ਕੇ ਜੋਗੜੀ। ਆਹ ਉਸ ਸਮੇਂ ਦਾ ਉਹਨਾਂ ਦਾ ਘਰ, ਆਪਦੇ ਸਮੇਂ ਦਾ ਟੌਪ ਦਾ ਘਰ ਹੋਊਗਾ ਕਦੇ। ਅਤੇ ਆਹ ਗਮਲੇ ਪਿਆਂ ਤੋਂ ਪਤਾ ਲੱਗਦਾ ਵੀ ਬਿੰਦਰਖੀਆ ਸਾਹਿਬ ਕਾਫੀ ਸ਼ੌਂਕੀ ਸੀਗੇ ਆਪਦੇ ਸਮੇਂ ਦੇ ਉਹਦੇ, ਹੈ ਨਾ। ਅਤੇ ਉਦੋਂ ਬਾਅਦ ਤਾਂ ਚਲੋ ਉਹ ਸ਼ਹਿਰ ਸ਼ਿਫਟ ਹੋ ਗਏ, ਸ਼ਾਇਦ ਰੋਪੜ ਰਹਿੰਦੇ ਆ ਹੁਣ। ਉਦੋਂ ਬਾਅਦ ਰੋਪੜ ਸ਼ਿਫਟ ਹੋਏ, ਸ਼ਾਇਦ ਹੁਣ ਮੋਹਾਲੀ ਰਹਿੰਦੇ, ਇਹ ਨਹੀਂ ਕਨਫਰਮ ਹੈਗਾ। ਅਤੇ ਆਹ ਗੱਡੀ ਉਹਨਾਂ ਦੀ ਧੂੜ ਮਿੱਟੀ ਦੇ ਵਿੱਚ, ਮੀਂਹ ਦੇ ਵਿੱਚ ਖਰਾਬ ਹੋ ਰਹੀ ਹੈ ਨਾ, ਸੰਭਾਲਣੀ ਚਾਹੀਦੀ ਆ। ਅਤੇ ਉਸ ਸਮੇਂ ਦੇਖੋ ਆਹੀ ਇੱਟਾਂ ਦੇ ਫਰਸ਼ ਹੁੰਦੇ ਸੀਗੇ। ਅਤੇ ਇਸ ਘਰ ਦੇ ਵਿੱਚ ਉੱਠ ਕੇ ਕਿੱਥੋਂ ਕਿੱਥੋਂ ਤੱਕ ਬਿੰਦਰਖੀਆ ਸਾਹਿਬ ਨੇ ਧੁੰਮਾਂ ਪਾਈਆਂ। ਆਹ ਦੇਖੋ ਉਸ ਸਮੇਂ ਦੇ, ਹੈ ਨਾ, ਉਸ ਸਮੇਂ ਦੇ ਟੌਪ ਦੇ ਬਾਥਰੂਮ ਹੋਣਗੇ ਇਹ। ਤੇ ਆਹ ਘਰ ਜਿੱਥੇ ਬਿੰਦਰਖੀਆ ਸਾਹਿਬ ਦੇ ਘਰੇ ਟੌਪ ਟੌਪ ਦੇ ਗਾਇਕ ਤੇ ਟੌਪ ਟੌਪ ਦੇ ਰਾਈਟਰ, ਹੈ ਨਾ, ਉਹਨਾਂ ਕੋਲ ਪਹੁੰਚਦੇ ਹੋਣਗੇ। ਵੱਡੀਆਂ ਵੱਡੀਆਂ ਕੰਪਨੀਆਂ ਉਹਨਾਂ ਦੇ ਪਿੱਛੇ ਟੈਂਚੀਆਂ ਦੇ ਟੈਂਚੀ ਭਰ ਕੇ, ਬੈਗਾਂ ਦੇ ਬੈਗ ਭਰ ਕੇ ਪੈਸੇ ਚੱਕੀ ਫਿਰਦੀ ਸੀ ਉਸ ਸਮੇਂ ਦੇ ਵਿੱਚ। ਤੇ ਆਹ ਉਹਨਾਂ ਦੀ ਇੱਕ ਬੈਠਕ ਹੈ, ਜਿਹਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਕਦੇ ਆ ਕੇ ਬੈਠੇ ਹੋਣਗੇ, ਵੱਡੇ ਵੱਡੇ ਕਲਾਕਾਰ ਆ ਕੇ ਬੈਠੇ ਹੋਣਗੇ, ਹੈ ਨਾ। ਸਮੇਂ ਸਮੇਂ ਦੀ ਗੱਲ ਹੁੰਦੀ ਹੈ, ਸਮਾਂ ਸਮਾਂ ਸਮਰੱਥ ਹੁੰਦਾ। ਸੋਫਿਆਂ ਦੇ ਉੱਤੇ ਪਤਾ ਨਹੀਂ ਕਿੱਡੇ ਕੁ ਫਨਕਾਰ ਬੈਠੇ ਹੋਣਗੇ। ਤੇ ਆਹ ਉਹਨਾਂ ਦੀ ਉਸ ਸਮੇਂ ਦੀ ਬੈਠਕ। ਹੁਣ ਥੋੜ੍ਹਾ ਜਿਹਾ ਘਰ ਖਰਾਬ, ਜਿਵੇਂ ਆਪਾਂ ਤੇੜਾਂ ਛੱਡੀ ਜਾਂਦਾ, ਹੈ ਨਾ, ਸੰਭਾਲਣ ਦੀ ਲੋੜ ਹੈ। ਆਹ ਦੇਖੋ ਜੀ, ਪਜੈਰੋ ਗੱਡੀ ਅਸੀਂ ਵਿੱਚੋਂ ਖੋਲ੍ਹ ਕੇ ਵੀ ਦੇਖੀ, ਖੁੱਲ੍ਹੀ ਹੋਈ ਪਈ ਸੀ।
ਕਦੇ ਇਸ ਸੀਟ ਤੇ ਉੱਤੇ ਸੁਰਜੀਤ ਬਿੰਦਰਖੀਆ ਸਾਹਿਬ ਬੈਠੇ ਹੋਣਗੇ। ਤੇ ਜਿਵੇਂ ਸੰਧੂ ਸ਼ਮਸ਼ੇਰ ਜੀ ਦੱਸਦੇ ਆ, ਹੌਲੀ ਹੌਲੀ ਬਿਮਾਰ ਰਹਿਣ ਲੱਗ ਗਏ ਸੀ ਉਹ, ਤੇ ਥੋੜ੍ਹਾ ਜਿਹਾ ਕਦੇ ਨਾ ਕਿਤੇ ਸ਼ਰਾਬ ਵੀ ਉਹਨਾਂ ਨੇ ਇੰਟਰਵਿਊਆਂ ਦੇ ਵਿੱਚ ਦੱਸਿਆ, ਸੰਧੂ ਸ਼ਮਸ਼ੇਰ ਨਾਲ ਕਾਫੀ ਮਿੱਤਰਤਾ ਸੀ, ਵੀ ਸ਼ਰਾਬ ਜ਼ਿਆਦਾ ਹੋ ਗਈ ਸੀ, ਕਾਫੀ ਸਮਾਂ ਬਿਮਾਰ ਰਹੇ ਤੇ ਉਸ ਤੋਂ ਬਾਅਦ ਉਹਨਾਂ ਦੀ ਹੈ ਨਾ। ਤੇ ਅੱਜ ਕੱਲ੍ਹ ਉਹਨਾਂ ਦਾ ਬੇਟਾ ਵੀ ਟੌਪ ਦਾ ਗਾਇਕ ਹੈ। ਤੇ ਆਹ ਉਹਨਾਂ ਦੀਆਂ ਯਾਦਾਂ ਤੁਹਾਨੂੰ ਅਸੀਂ ਦਿਖਾਤੀਆਂ ਜੀ। ਉਸ ਤੋਂ ਬਾਅਦ ਮੈਂ ਮੁੰਡੇ ਨੂੰ ਕਿਹਾ ਵੀ ਗੇਟ ਬੰਦ ਕਰਕੇ ਚਾਬੀ ਸਾਹਮਣੇ ਫੜਾਈ ਜਾਵੇ। ਜੇ ਜਿਹੜੇ ਜਿਹੜੇ ਫੈਨ ਬਿੰਦਰਖੀਆ ਸਾਹਿਬ, ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ। ਤੇ।